ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਇਸ ਚੈਨਲ ਤੇ। ਅੱਜ ਆਪਾਂ ਜੀ pico ਕਰਾਂਗੇ, ਉਹਦੀ ਆਪਾਂ ਸੈਟਿੰਗ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਜਿਹੜੀ ਪਲੇਟ ਆ ਉਹਨੂੰ ਆਪਾਂ ਉਤਾਰ ਦੇਵਾਂਗੇ ਜੀ ਤੇ ਇਹਦੇ ਆਪਾਂ ਦੰਦਰੌਲ ਕੱਸ ਲਵਾਂਗੇ। ਚੰਗੀ ਤਰ੍ਹਾਂ ਨਾਲ ਦੰਦਰੌਲ ਕੱਸਣੀ ਹੈ ਜੀ ਇਹਦੀ, ਤੇ ਨਾਲ ਹੀ ਆਪਾਂ ਇਹ pico ਵਾਲੀ ਪਲੇਟ ਲਾ ਲਵਾਂਗੇ ਤੇ ਇਹਦੇ ਨਾਲ ਹੀ ਆਪਾਂ ਜੀ ਜਿਹੜਾ ਫੁੱਟ ਆ pico ਵਾਲਾ ਜੀ ਆਪਾਂ ਉਹ ਲਗਾ ਲਵਾਂਗੇ ਤੇ ਇਹਨੂੰ ਪੂਰੀ ਤਰ੍ਹਾਂ ਨਾਲ ਕੱਸ ਲਵਾਂਗੇ। ਫਿਰ ਜੀ ਆਪਾਂ ਲਾਵਾਂਗੇ ਸੂਟ ਨਾਲ ਦੀ ਰੀਲ ਤੇ ਉਹਨੂੰ ਭਰ ਲਵਾਂਗੇ ਜੀ, ਆਪਾਂ ਉਹਦੀ ਫਿਰਕੀ ਭਰ ਲਵਾਂਗੇ। ਤੇ ਧਾਗਾ ਜੀ ਆਪਾਂ ਸਿੰਪਲ ਮਸ਼ੀਨ ਵਾਂਗੂ ਪਾਉਣਾ ਤੇ ਘੜੀ ਆਪਾਂ 2 ਨੰਬਰ ਤੇ ਸੈੱਟ ਕਰ ਲਈਏ। ਤੇ ਹੁਣ ਜੀ ਆਪਾਂ pico ਕਰਦੇ ਹਾਂ। pico ਕਰਨ ਵਾਸਤੇ ਜਿਹੜਾ ਉਹਦੇ ਫੁੱਟ ਦੇ ਵਿੱਚ ਆਪਾਂ ਕੱਪੜਾ ਜਿਹੜਾ ਫਸਾ ਲੈਣਾ ਤੇ ਫਿਰ ਆਪਾਂ ਜਿਹੜੀ ਆ ਮਸ਼ੀਨ ਚਲਾਉਣੀ ਆ। ਕੱਪੜੇ ਨੂੰ ਫੋਲਡ ਕਰਕੇ ਜੀ ਮਸ਼ੀਨ ਚਲਾਉਣੀ ਆ, ਫਿਰ pico ਵਧੀਆ ਹੁੰਦੀ ਆ। ਤੇ ਕੱਪੜਾ ਜਿਹੜਾ ਉਹ ਪੈਰ ਦੇ ਵਿੱਚੋਂ ਨਿਕਲਣਾ ਨਹੀਂ ਚਾਹੀਦਾ ਤੇ ਫਿਰ ਉਹ ਆਪਣੇ ਆਪ ਫੋਲਡ ਕਰੇਗਾ। ਪੂਰੀ ਫਰਾਕ ਤੇ ਜਿਹੜੀ ਜੀ pico ਹੋ ਚੁੱਕੀ ਆ ਤੇ ਤੁਸੀਂ ਦੇਖ ਸਕਦੇ ਹੋ ਜੀ ਇਹਦੀ ਫਿਨਿਸ਼ਿੰਗ ਇੰਨੀ ਸੋਹਣੀ pico ਹੋਈ ਹੈ ਜੀ ਇਹ ਤੇ ਕਿਤੇ ਵੀ ਵਲ ਨਹੀਂ ਪਿਆ ਇਹਦੇ ਨਾਲ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।